ਹੌਸਲੇ ਤੇ ਹਾਥੀਆਂ ਵਰਗੀ ਚਾਲ, ਜੋ ਕਰਨਾ ਚਾਹੇ ਸੂਬਿਆ।
ਖਾਸ ਪੇਸ਼ਕਸ਼, ਦੀਵਾਰਾਂ ਤੋਂ ਉੱਚੀ ਆਵਾਜ਼, ਦ੍ਰਿਸ਼ ਪਹਿਲਾ, ਸ਼ਹਾਦਤ ਦੀ ਖਬਰ।
ਝੂਠ ਦਾ ਹੀ ਜਿਸਮ ਹੈ, ਮੈਂ ਸ਼ੁਰੂ ਕਰਦਾ।
ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਉੱਤਰਾਧਿਕਾਰੀ ਬਣਾ ਦਿੱਤਾ ਤੇ ਸਿੱਖ ਸੰਗਤਾਂ ਨੂੰ ਆਪਣਾ ਹੁਕਮ ਸੁਣਾ ਦਿੱਤਾ।
ਅੱਜ ਅਸੀਂ ਪੰਜ ਪੈਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਚੜ੍ਹਾ ਕੇ ਮੱਥਾ ਟੇਕ ਦਿੱਤਾ। ਅੱਜ ਤੋਂ
ਜਗਜੀਤ ਸਿੰਘ ਧਾਲੀਵਾਲ ਵੀਰ ਜੀ ਉਹਨਾਂ ਨੂੰ ਸਨਮਾਨਿਤ ਕਰਨ ਜਾ ਰਹੇ ਜੀ। ਬਹੁਤ ਹੀ ਵਧੀਆ ਉਪਰਾਲਾ ਹੈ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਸੱਜਣ ਸਿੰਘ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਚੌਥਾ ਸਮਾਗਮ ਕਰਵਾ ਰਹੇ ਹਾਂ ਇੱਥੇ ਜੀ। ਤੇ ਪਹਿਲਾਂ ਦੇਵੀ ਤਲਾਬ ਦੀ ਜਿਹੜੀ ਗਰਾਊਂਡ ਆ, ਉੱਥੇ ਕਰਵਾਈਦਾ ਸੀ। ਉਹ ਠੰਡ ਤੇ ਧੁੰਦ ਦੀ ਵਜ੍ਹਾ ਨਾਲ ਜਿਹੜੇ ਟੀਚਰ ਸਾਹਿਬਾਨ ਆ, ਉਹਨਾਂ ਨੇ ਬੇਨਤੀ ਕੀਤੀ ਵੀ ਕਿਸੇ ਹਾਲ ਦੇ ਵਿੱਚ ਕਰਵਾਇਆ ਜਾਵੇ। ਇਸ ਕਰਕੇ ਇੱਥੇ ਸ਼ਨਾਈ ਪੈਲਸ ਦੇ ਵਿੱਚ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਸਕੂਲ ਦੇ ਬੱਚਿਆਂ ਨੇ ਪਾਰਟੀਸਪੇਟ ਕੀਤਾ ਜੀ, ਜਿਸ ਵਿੱਚ ਬੱਚਿਆਂ ਨੂੰ ਜਾਣਕਾਰੀ ਮਿਲਦੀ ਆ ਸਿੱਖ ਧਰਮ ਬਾਰੇ ਤੇ ਕਿਸ ਤਰ੍ਹਾਂ ਸਿੱਖ ਧਰਮ ਦੀਆਂ ਕੁਰਬਾਨੀਆਂ ਵਾ। ਤੇ ਬੱਚਿਆਂ ਨੇ ਬਹੁਤ ਸੋਹਣਾ ਸੁਚੱਜੇ ਢੰਗ ਨਾਲ ਕੀਰਤਨ, ਕਵਿਤਾ, ਹੋਰ ਸਮਾਗਮਾਂ ਦੇ ਵਿੱਚ ਪਾਰਟੀਸਪੇਟ ਕੀਤਾ ਤੇ ਬੱਚਿਆਂ ਦੇ ਵਿੱਚ ਬਹੁਤ ਉਤਸਾਹ- ਉਤਸ਼ਾਹਿਤ ਪੈਦਾ ਹੋਇਆ ਤੇ ਸਿੱਖ ਧਰਮ ਦੀ ਜਿਹੜੀ ਆ, ਸਾਹਿਬਜ਼ਾਦਿਆਂ ਦੀ ਜਿਹੜੀ ਨੌਲੇਜ ਪੈਦਾ ਹੁੰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਦਿਨ ਬੱਚਿਆਂ ਨੂੰ ਕੀ ਆਪਣਾ ਮੈਸੇਜ?
ਬੱਚਿਆਂ ਨੂੰ ਇਹੋ ਹੀ ਹੈ ਜੀ, ਅੱਜ ਕੱਲ ਜਿਹੜੇ ਬੱਚੇ ਆ ਆਪਣੇ ਜਿਹੜੇ ਆਪਣੇ ਕਲਚਰ ਸੀਗਾ, ਧਰਮ ਸੀਗਾ, ਉਸ ਤੋਂ ਦੂਰ ਹੁੰਦੇ ਜਾ ਰਹੇ ਆ ਤੇ ਨਸ਼ਿਆਂ ਦਾ ਜਿਹੜਾ ਵੱਧ ਰਿਹਾ ਰੁਝਾਨ ਆ, ਇਸੇ ਕਾਰਨਾਂ ਕਰਕੇ ਆ ਵੀ ਅ, ਜਿਹੜੇ ਬੱਚਿਆਂ ਨੂੰ ਆਪਣੇ ਧਰਮ ਦੀ, ਆਪਣੇ ਸਮਾਜ ਬਾਰੇ ਨੌਲੇਜ ਨਹੀਂ ਆ ਵੀ ਕਿਸ ਤਰ੍ਹਾਂ ਦਾ ਸਾਡਾ ਪਿਛੋਕੜ ਸੀਗਾ ਤੇ ਵੈਸਟਰਨ ਕਲਚਰ ਜਿਹੜਾ ਅਪਣਾਉਣ ਦੇ ਬੱਚੇ। ਸੋ ਇਹੋ ਜਿਹੇ ਪ੍ਰਬੰਧ ਜਿਹੜੇ ਆ ਹੋਰ ਵੀ ਵੀਰਾਂ ਨੂੰ ਸਾਰੇ ਗੁਰੂ ਘਰਾਂ ਦੇ ਵਿੱਚ ਕਰਵਾਉਣੇ ਚਾਹੀਦੇ ਸਮੇਂ-ਸਮੇਂ ਤੇ, ਤਾਂ ਕਿ ਜੋ ਬੱਚਿਆਂ ਨੂੰ ਸਿੱਖ ਧਰਮ ਦੀ ਜਾਣਕਾਰੀ ਅ, ਮਿਲ ਸਕੇ।
ਸ਼ਹਾਦਤ ਦਾ ਮਹੀਨਾ ਗਿਣਿਆ ਜਾਂਦਾ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਸਾਹਿਬਜ਼ਾਦਿਆਂ ਦੀ ਇੱਕ ਰਸਾਨੀ ਸ਼ਹਾਦਤ ਜਿਹੜੀ ਆ, ਇੱਕ ਬੜਾ ਵੱਡਾ ਮੈਸੇਜ ਦੇ ਕੇ ਗਈ ਸੀ ਕੌਮ ਨੂੰ। ਅਹ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਮੈਸੇਜ ਹੀ ਦਿੱਤਾ ਸੀ। ਐਡੀ ਤਗੜੀ ਕੁਰਬਾਨੀ, ਸ਼ਹਾਦਤ।
ਹੋਈ ਜਿਹੜੀ ਬੱਚਿਆਂ ਨੂੰ ਚੰਗੇ ਰਸਤੇ ਪਵੇ। ਜੋ ਅੱਜ ਦਾ ਸਮਾਂ ਮਾੜਾ ਚੱਲ ਰਿਹਾ, ਜੋ ਹਾਲਾਤ ਹੋ ਗਏ ਆ, ਉਹ ਇੱਕ ਛੋਟਾ ਜਿਹਾ ਅਸੀਂ ਉਪਰਾਲਾ ਕੀਤਾ ਜੀ ਇਹੋ, ਤੇ ਉਸ ਉਪਰਾਲੇ ਦੇ ਜ਼ਰੀਏ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਡੀ ਸਾਡਾ ਪਿਛੋਕੜ ਕੀ ਸੀ ਤੇ ਅੱਜ ਅਸੀਂ ਕਿੱਥੇ ਖੜੇ ਹਾਂ।
ਦੇਖੇ ਬੱਚਿਆਂ ਵੀ ਬੜਾ ਉਤਸ਼ਾਹ ਵਾ ਅੱਜ ਦੇ ਦਿਨ, ਕੀ ਕਹਿਣਾ?
ਹਾਂਜੀ, ਹਰ ਸਾਲ ਮਹਾਰਾਜ ਦੀ ਕਿਰਪਾ ਦੇ ਨਾਲ ਕਾਫੀ ਬੱਚੇ ਆਪਣੇ ਬਾਣੀ ਕੰਠ ਮੁਕਾਬਲਿਆਂ ਦੇ ਵਿੱਚ ਪਾਰਟੀਸਪੇਟ ਕਰਦੇ ਆ, ਗੱਤਕੇ ਦੇ ਵਿੱਚ ਕਰਦੇ ਆ, ਕੀਰਤਨ, ਕਵੀਸ਼ਰੀ, ਕਵਿਤਾ, ਦਮਾਲੇ ਦੇ ਮੁਕਾਬਲੇ ਹੁੰਦੇ ਆ ਜੀ, ਤੇ ਬੱਚਿਆਂ ਦਾ ਉਤਸ਼ਾਹ ਦਿਨੋਂ ਦਿਨ ਵੱਧਦਾ ਜਾ ਰਿਹਾ ਤੇ ਅਸੀਂ ਕੋਸ਼ਿਸ਼ ਕਰਾਂਗੇ ਅਗਲੇ ਸਾਲ ਇਸ ਤੋਂ ਵੀ ਵੱਡੇ ਇਨਾਮ ਤੇ ਇਸ ਤੋਂ ਵੀ ਵੱਡਾ ਉਪਰਾਲਾ ਕਰਾਂਗੇ ਜੀ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਹਰ ਸਾਲ ਦੀ ਤਰ੍ਹਾਂ ਚਾਰ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਜੋ ਗੁਰਬਾਣੀ ਕੰਠ ਮੁਕਾਬਲੇ, ਗੱਤਕਿਆ ਮੁਕਾਬਲੇ, ਕਵੀਸ਼ਰੀ ਮੁਕਾਬਲੇ, ਦੁਮਾਲਾ ਮੁਕਾਬਲੇ ਜੋ ਹਰ ਸਾਲ ਦੀ ਤਰ੍ਹਾਂ ਭਾਈ ਗੁਰਦਾਸ ਗੁਰਮਤਿ ਵਿਦਿਆਲਿਆ ਕਪੂਰਥਲਾ ਵੱਲੋਂ ਕਰਵਾਏ ਜਾਂਦੇ, ਇਸ ਵਾਰ ਵੀ ਤਿੰਨਾਂ ਦੇ ਸੰਬੰਧ 'ਚ ਅੱਜ ਸ਼ਹਿਨਾਈ ਪੈਲਸ ਵਿਖੇ ਜਿਹੜੇ ਮੁਕਾਬਲੇ ਕਰਵਾਏ ਜਾ ਰਹੇ ਆ, ਜਿਸ ਵਿੱਚ ਸਾਡੇ ਇਲਾਕੇ ਦੇ, ਸ਼ਹਿਰ ਦੇ ਅਣਗਿਣਤ ਸਕੂਲਾਂ ਦੇ ਬੱਚਿਆਂ ਨੇ ਭਾਗ ਲਿਆ। ਸੋ ਇਹਨਾਂ ਦਾ ਇਹੀ ਮਕਸਦ ਆ ਕਿ ਆਉਣ ਵਾਲੀ ਪੀੜ੍ਹੀ ਨੂੰ ਨਸ਼ਿਆਂ ਤੋਂ, ਆ ਸੋਸ਼ਲ ਮੀਡੀਆ ਤੋਂ, ਇਹ ਮਾੜੀਆਂ ਚੀਜ਼ਾਂ ਤੋਂ ਦੂਰ ਕਰਕੇ ਗੁਰਬਾਣੀ ਨਾਲ ਤੇ ਗੁਰਮਤਿ ਨਾਲ ਜੋੜਨਾ। ਸੋ ਸਾਰੀਆਂ ਆਈਆਂ ਸੰਗਤਾਂ ਦਾ, ਸਕੂਲਾਂ ਦਾ ਦਾਸ ਤਹਿ ਦਿਲੋਂ ਧੰਨਵਾਦ ਕਰਦਾ ਹੈ ਜੀ।
ਬੱਚੇ ਦੀ ਸਟੇਜ ਪਰਫਾਰਮੈਂਸ ਸਾਰੇ ਦੇਖੋ, ਉਸ ਤੋਂ ਬਾਅਦ ਨਾਟਕ ਮੁਕਾਬਲੇ ਸ਼ੁਰੂ ਹੋਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਛੋਟੇ ਸਾਹਿਬਜ਼ਾਦੇ ਦਿਨ ਚੱਲ ਰਹੇ ਆ, ਅੱਛਾ ਨਹੀਂ ਪਹਿਲਾਂ ਇੱਥੇ ਬਾਬਾ ਜੱਗਾ ਜੀ ਦੇ ਅਗਵਾਈ ਵਿੱਚ ਪ੍ਰੋਗਰਾਮ ਕਰਾਇਆ ਗਿਆ, ਕੀ ਕਹਿਣਾ ਜੀ?
ਬਹੁਤ ਸੋਹਣਾ ਉਪਰਾਲਾ ਭਾਈ ਗੁਰਦਾਸ ਜੀ ਵਿਦਿਆਲਿਆ ਵੱਲੋਂ ਅ, ਵੱਡੇ ਵੀਰ ਸੁਖਜੀਤ ਸਿੰਘ ਧਾਲੀਵਾਲ ਤੇ ਛੋਟੇ ਵੀਰ ਜਗਦੀਪ ਸਿੰਘ ਧਾਲੀਵਾਲ ਜੀ ਵੱਲੋਂ ਜਿਹੜਾ ਪ੍ਰੋਗਰਾਮ ਮਨਾਇਆ ਜਾ ਰਿਹਾ, ਤੋਂ ਮੈਂ ਇਹ ਸਮਝਦਾ ਕਿ ਬਹੁਤ ਸੋਹਣਾ ਉਪਰਾਲਾ ਹੈਗਾ। ਛੋਟੇ ਛੋਟੇ ਬੱਚਿਆਂ ਨੂੰ ਧਾਰਮਿਕ ਸਿੱਖਿਆ ਦੇ ਨਾਲ ਜੋੜਨਾ, ਧਰਮ ਦੀ ਸਿੱਖਿਆ ਦੇਣਾ, ਉਹ ਬਹੁਤ ਵਧੀਆ ਉਪਰਾਲਾ ਹੈਗਾ ਆ। ਅੱਜ ਦੀ ਡੇਟ ਦੇ ਵਿੱਚ ਹਰੇਕ ਹਲਕੇ ਦੇ ਵਿੱਚ, ਹਰੇਕ ਵਿਧਾਨ ਸਭਾ 'ਚ, ਹਰੇਕ ਜ਼ਿਲ੍ਹੇ 'ਚ ਇਹ ਜਿਹੜੇ ਪ੍ਰੋਗਰਾਮ ਹੋਣੇ ਚਾਹੀਦੇ ਆ। ਤਾਂ ਮੇਰੀ ਜਿੰਨੀ ਵੀ ਸਿੱਖ ਸੰਗਤ ਹੈਗੀ ਆ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਗੁਰੂ ਮਹਾਰਾਜ ਦੀਆਂ ਸ਼ਹਾਦਤਾਂ, ਛੋਟੇ ਛੋਟੇ ਲਾਲ ਜਿਹੜੇ ਸ਼ਹੀਦ ਹੋਏ ਸੀਗੇ ਚਾਰ ਸਾਹਿਬਜ਼ਾਦੇ, ਉਹਨਾਂ ਦੀ ਸ਼ਹਾਦਤਾਂ ਨੂੰ ਲੈ ਕੇ, ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਲੈ ਕੇ ਜਿਹੜਾ ਇਹ ਦਿਨ ਮਨਾਏ ਹੈਗੇ ਨੇ, ਸ਼ਹੀਦੀ ਸੋਗ ਦੇ ਦਿਨ ਨੇ। ਤੋਂ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਆਪਣੇ ਛੋਟੇ ਛੋਟੇ ਬੱਚਿਆਂ ਨੂੰ, ਜਿੱਦਾਂ ਕਪੂਰਥਲੇ ਵਿੱਚ ਉਪਰਾਲਾ ਹੋ ਰਿਹਾ, ਇਹ ਪਿਛਲੇ ਚਾਰ ਵਾਰ ਚੌਥਾ ਪ੍ਰੋ- ਪ੍ਰੋਗਰਾਮ ਹੈਗਾ ਇਹ ਧਾਰਮਿਕ, ਤੋਂ ਬਹੁਤ ਸੋਹਣਾ ਉਪਰਾਲਾ ਹੈਗਾ। ਤੋਂ ਹਰੇਕ ਅ, ਸੰਗਤ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ, ਹਮੇਸ਼ਾ ਦੀ ਤਰ੍ਹਾਂ ਜਿੱਦਾਂ ਕਪੂਰਥਲੇ ਪ੍ਰੋਗਰਾਮ ਹੁੰਦਾ, ਤੇ ਤੁਸੀਂ ਵੀ ਆਪਣੇ ਆਪਣੇ ਏਰੀਆ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜੇ ਪ੍ਰੋਗਰਾਮ ਕਰਾਓ, ਤਾਂ ਕਿ ਛੋਟੇ ਛੋਟੇ ਜਿਹੜੇ ਬੱਚੇ ਹੈਗੇ ਆ ਸਾਡੇ, ਉਹਨਾਂ ਨੂੰ ਸਾਡੇ ਸ਼ਹੀਦਾਂ ਦੀ, ਜਿਹੜੇ ਬਾਬੇ ਹੈਗੇ ਨੇ, ਇਹ ਜਿਹੜੇ ਸਾਹਿਬਜ਼ਾਦੇ ਹੈਗੇ ਨੇ, ਉਹਨਾਂ ਦੀ ਸ਼ਹੀਦੀ ਨੂੰ ਰੋਸ਼ਨੀ ਪਾਇਆ ਜਾ ਸਕੇ ਤੇ ਉਹਨਾਂ ਬਾਰੇ ਜਾਣਕਾਰੀ ਮਿਲ ਸਕੇ, ਤਾਂ ਕਿ ਸੱਚੇ ਸੁੱਚੇ ਰਾਹ ਚੱਲ ਕੇ ਉਹ ਅੱਗੇ ਜਾ ਕੇ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਬਤੀਤ ਕਰ ਸਕਣ। ਔਰ ਇੱਕ ਰੋਸ, ਮੈਂ ਚਾਰ ਦਿਨ ਪਹਿਲਾਂ ਵੀ ਇੱਕੋ ਗੱਲ ਕਹੀ ਸੀ ਕਿ ਜਿਹੜਾ ਭਾਜਪਾ ਸਰਕਾਰ ਤੋਂ ਹੈਗਾ ਕਿ ਉਹ ਹਰੇਕ ਸ਼ਹਿਰ ਦੇ ਵਿੱਚ ਸਾਡੇ ਜਿਹੜੇ ਸ਼ਹੀਦ ਨੇ, ਬਾਬੇ ਨੇ, ਉਹਨਾਂ ਨੂੰ ਜਿਹੜਾ ਅ, ਵੀਰ ਬਾਲ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ, ਤਾਂ ਇਹ ਬਹੁਤ ਗਲਤ ਹੈਗਾ। ਇਹਦਾ ਨਾਮ ਬਦਲ ਕੇ ਜਿਹੜਾ ਹੈਗਾ ਚਾਰ ਸਾਹਿਬਜ਼ਾਦਿਆਂ ਦੇ ਨਾਮ ਤੇ ਰੱਖਿਆ ਜਾਣਾ ਚਾਹੀਦਾ। ਤੋਂ ਸਾਡੇ ਬਾਬੇ ਨੇ, ਸਾਡੇ ਬਜ਼ੁਰਗ ਨੇ, ਵੱਡੇ ਨੇ, ਸਾਡੇ ਸ਼ਹੀਦ ਨੇ, ਤੇ ਉਹ ਕੋਈ ਵੀਰ ਬਾਲ ਦਿਵਸ ਇਹ ਕੋਈ ਚੰਗਾ ਸ਼ੋਭਾ ਨਹੀਂ ਦਿੰਦਾ। ਤੋਂ ਭਾਜਪਾ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਇਹ ਜਿਹੜਾ ਹੈਗਾ ਜਾਂ ਨਾਮ ਬਦਲ ਕੇ ਚਾਰ ਸਾਹਿਬਜ਼ਾਦਿਆਂ ਦੇ ਨਾਮ ਤੇ ਜਿਹੜਾ ਹੈਗਾ ਉਹ ਰੱਖਿਆ ਜਾਵੇ, ਤਾਂ ਕਿ ਜਿਹੜਾ ਇਹ ਧਰਮ ਦਾ ਪ੍ਰਚਾਰ, ਸੱਚ ਦਾ ਪ੍ਰਚਾਰ ਔਰ ਜਿਹੜਾ ਹੈਗਾ ਆ ਅ, ਹਰੇਕ ਦੇਸ਼ਾਂ ਵਿਦੇਸ਼ਾਂ 'ਚ, ਸ਼ਹਿਰਾਂ ਦੇ ਵਿੱਚ ਜਿਹੜਾ ਹੈਗਾ ਆ ਹੋਵੇ। ਧੰਨਵਾਦ ਜੀ।